ਕਹਿੰਦੇ ਗੁਰ ਸੰਗ ਭਣਿਓ ਜੁਗ ਮਾਸ ਬੀਤੈ, ਵੀ ਉਹਨੂੰ ਗੁਰੂ ਸਾਹਿਬ ਜੀ ਨਾਲ ਮਿਲ ਕਰਕੇ ਜਿਹੜਾ ਹੈ ਤੇ ਸਮਾਂ ਨਿਯਤ ਕੀਤਾ ਗਿਆ ਹੈ ਜੀ।
ਹੋਏ ਮਾਘ ਸੁਦੀ ਦਸਮੀ ਸੋ ਹਿਤੈ।
ਕਹਿੰਦੇ ਹੁਣ ਭਾਈ ਹੋਏ ਮਾਘ ਸੁਦੀ ਦਸਵੀਂ ਸੋਹਿਤ, ਵੀ ਮਾਘ ਸੁਦੀ ਦਸਵੀਂ ਨੂੰ ਜਿਹੜਾ ਹੈ ਤੇ ਉਹ ਵਿਆਹ ਕੀਤਾ ਜਾਣਾ ਹੈ ਜੀ।
ਸੁਧ ਦਿਵਸ ਹੈ ਤਬ ਵਿਆਹ ਕਰੋ।
ਬਸ ਕਹਿੰਦੇ ਵੀ ਇਹ ਦਿਨ ਭਾਈ ਆਪਾਂ ਰੱਖ ਲਈ ਵੀ ਇਹੀ ਦਿਨ ਸਾਡੇ ਲਈ ਸ਼ੁਭ ਹੈ। ਇੱਥੇ ਹੁਣ ਇਹ ਨਹੀਂ ਹੈ ਵੀ ਜਾਂ ਕੋਈ ਸ਼ੁਭ ਹੈ ਜਾਂ ਮਾੜਾ ਹੈ, ਕਹਿਣ ਤੋਂ ਭਾਵ ਵੀ ਦਿਨ ਚੁਣਿਆ ਗਿਆ, ਇੱਕ ਸਮਾਂ ਚੁਣਿਆ ਗਿਆ, ਦਿਨ ਚੁਣਿਆ ਗਿਆ ਵੀ ਇਸ ਦਿਨ ਜਿਹੜਾ ਹੈ ਤੇ ਭਾਈ ਆਪਾਂ ਜਿਹੜਾ ਉਹ ਰਸਮ ਕਰਾਂਗੇ ਤੇ ਸਾਰੀ ਰਸਮ ਜਿਹੜੀ ਹੈ ਤੇ ਉਹ ਆਪਾਂ ਕਰਕੇ ਜਿਹੜਾ ਹੈ ਤੇ ਵਿਆਹ ਕਰ ਦਿਆਂਗੇ। ਕਹਿੰਦੇ ਭਾਈ ਇਹੀ ਆਪਣੇ ਲਈ ਜਿਹੜਾ ਸਭ ਤੋਂ ਚੰਗਾ ਤੇ ਸ਼ੁਭ ਦਿਨ ਹੋਵੇਗਾ ਜੀ।
ਰੁੱਤ ਸੁੰਦਰ ਹੈ ਨਿਸ਼ਚੈ ਸੁਧਰੋ।
ਵੀ ਬੜਾ ਜਿਹੜਾ ਹੈ ਰੁੱਤ ਵੀ ਵਧੀਆ ਹੈ ਤੇ ਸਭ ਕੁਛ ਵਧੀਆ ਹੈ ਜੀ।
ਦੋਹਰਾ ਇਮ ਸਾਹਾ ਸੁਧ ਭਾਏ ਕਰ ਸੁਨਿਓ ਨਾਰਾਇਣ ਦਾਸ।
ਗੁਰੂ ਸਾਹਿਬ ਇਹ ਸਾਰੀ ਗੱਲ ਨਾਰਾਇਣ ਦਾਸ ਨੇ ਸੁਣੀ। ਗੁਰੂ ਸਾਹਿਬ ਨੇ ਦੱਸ ਦਿੱਤਾ ਵੀ ਭਾਈ ਆਪਾਂ ਆਹ ਦਿਨ ਜਿਹੜਾ ਹੈ ਤੇ ਉਹ ਵਿਆਹ ਕੀਤਾ ਜਾਵੇਗਾ ਤੇ ਇਹ ਸਮਾਂ ਹੋਏਗਾ। ਤੇ ਨਾਰਾਇਣ ਦਾਸ ਨੇ ਸਾਰੀਆਂ ਗੱਲਾਂ ਸੁਣੀਆਂ ਤੇ ਸੁਣ ਕਰਕੇ ਬੜੀ ਖੁਸ਼ੀ ਮਨਾਉਂਦਾ ਪਿਆ ਹੈ।
ਕਰ ਨਿਸ਼ਚੈ ਹਰਖਤ ਪਇਓ ਖਰੇ ਕਰੀ ਅਰਦਾਸ।
ਹੁਣ ਇੰਨਾ ਕੁ ਚਾਅ ਚੜ੍ਹਿਆ ਵੀ ਗੁਰੂ ਚਰਨਾਂ ਤੇ ਨਾ ਅਰਦਾਸ ਕਰ ਰਿਹਾ ਹੈ ਤੇ ਨਿਹਚਾ ਧਾਰ ਕੇ, ਹਰਖਤ ਦਾ ਮੀਨ ਹੁੰਦਾ ਖੁਸ਼ੀ, ਕਹਿੰਦੇ ਹਰਖਤ ਭਇਓ ਖਰੇ ਕਰੀ ਅਰਦਾਸ, ਤੇ ਬੜੀ ਖੁਸ਼ੀ ਦੇ ਵਿੱਚ ਖੜੇ ਹੋ ਕੇ ਗੁਰੂ ਚਰਨਾਂ ਤੇ ਨਮਸਕਾਰ ਕਰਦਾ ਹੈ, ਬੰਦਨਾ ਕਰਦਾ ਹੈ, ਅਰਦਾਸ ਕਰ ਰਿਹਾ ਹੈ ਜੀ।
ਤੋਟਕ ਛੰਦ ਦੇਹੁ ਆਇਸ ਜੋ ਆਵਾਸ ਆਵੈ।
ਜਦੋਂ ਵੀ ਕਹਿੰਦੇ ਭਾਈ ਦੇਹੋ ਐਸ ਜਾਓ ਆਵਾਸੀ, ਜਦੋਂ ਵੀ ਉਹਨਾਂ ਨੇ ਆਵਾਜ਼ ਦਿੱਤੀ ਤੇ ਉਸੇ ਸਮੇਂ ਪਾਉਂਦਾ ਪਿਆ ਹੈ।
ਗਨ ਸੋਜਨ ਤਿਆਰ ਕਰੋ ਸਭੈ।
ਹੁਣ ਨਾਲ ਹੀ ਫਿਰ ਬਚਨ ਕੀਤੇ, ਕਹਿੰਦੇ ਭਾਈ ਗਣ ਸੋਚ ਤਿਆਰ ਕਰਿਓ ਸਭ, ਵੀ ਸਾਰਾ ਸਮਾਨ ਜਿਹੜਾ ਸੀਗਾ ਤੇ ਉਹ ਵੀ ਸਾਰਾ ਤਿਆਰ ਕੀਤਾ ਗਿਆ ਹੈ ਜੀ।
ਕਰ ਬੰਦਨ ਕੋ ਤਤਕਾਲ ਗਿਆ।
ਬੰਦਨਾ ਕਰਕੇ ਕਹਿੰਦੇ ਤਤਕਾਲ ਦਾ ਭਾਵ ਆਉਂਦਾ ਉਸੇ ਸਮੇਂ ਜਾਣਾ ਕਰਦਾ ਹੈ ਜੀ।
ਆਪਣੇ ਘਰ ਪ੍ਰਾਪਤ ਹੋਤ ਪਾਇਆ।
ਆਪਣੇ ਘਰ ਜਿਹੜਾ ਹੈ ਤੇ ਪਹੁੰਚਣਾ ਕਰਦਾ, ਘਰ ਪ੍ਰਾਪਤ ਹੋਤ ਪਇਓ, ਆਪਣੇ ਘਰ ਜਿਹੜਾ ਹੈ ਪਹੁੰਚਦਾ ਪਿਆ ਹੈ ਜੀ।
ਬਿਰਤਾਂਤ ਕੁਟੰਬ ਸੰਗ ਕਹਿਆ।
ਤੇ ਗੁਰੂ ਸਰੋ ਸਾਰਾ ਵਰਤਾਂਤ ਕੁਟੰਬ ਵੀ ਜੋ ਹੁੰਦਾ ਪਰਿਵਾਰ ਗੁਰੂ ਸਾਹਿਬ ਜੀ ਕੋਲ ਆਇਆ, ਦਿਨ ਰੱਖਿਆ ਗਿਆ, ਸਾਰਾ ਕੁਝ ਤੈਅ ਕੀਤਾ ਗਿਆ ਵੀ ਕਿਸ ਤਰ੍ਹਾਂ ਦਾ ਜਿਹੜਾ ਸਮਾਗਮ ਕਰਨਾ ਹੈ, ਕਿਵੇਂ ਕਰਨਾ ਹੈ, ਕੀ ਹੋਵੇਗਾ। ਆਪ ਜੀ ਸਾਰਿਆਂ ਨੂੰ ਪਤਾ ਹੈ ਵੀ ਗੁਰਮਤਿ ਦੇ ਵਿੱਚ ਜਿਹੜਾ ਸਮਾਗਮ ਹੈ ਤੇ ਉਹ ਗੁਰਮਤਿ ਦੇ ਅਨੁਸਾਰ ਹੀ ਹੋਣਾ ਚਾਹੀਦਾ ਹੈ। ਆਪਾਂ ਪਹਿਲਾਂ ਵੀ ਦੇਖਿਆ, ਪਹਿਲੇ ਦਿਨਾਂ 'ਚ ਆਪਣੇ ਪ੍ਰਸੰਗ ਸਰਵਣ ਕੀਤਾ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਨਾ ਪਰਮਾਤਮਾ ਤੇ ਭਰੋਸਾ ਰੱਖਦੇ ਆ, ਵਾਹਿਗੁਰੂ ਤੇ, ਵੀ ਜੋ ਕੁਝ ਹੋ ਰਿਹਾ ਉਹਦੇ ਹੁਕਮ ਦੇ ਵਿੱਚ ਹੋ ਰਿਹਾ, ਜਿਵੇਂ ਹੋ ਰਿਹਾ ਉਵੇਂ ਉਹ ਸਾਨੂੰ ਚਲਾ ਰਿਹਾ ਹੈ। ਤੇ ਜਦੋਂ ਵੇਖ ਸਕਦੇ ਹੋ ਸਗਾਈ ਜੋੜਨ ਦੀ ਗੱਲ ਹੋਵੇ ਜਾਂ ਸਗਾਈ ਤੋੜਨ ਦੀ ਗੱਲ ਹੋਵੇ, ਗੱਲਾਂ ਦੋਨੇ ਵੀ ਜਦੋਂ ਕਿਸੇ ਨੂੰ ਜਵਾਬ ਦੇਣਾ ਨਾ ਬਹੁਤ ਵੱਡੀ ਗੱਲ ਹੁੰਦੀ ਹੈ ਗੁਰੂ ਸਰ। ਤੇ ਚੰਦੂ ਪਾਪੀ ਦਾ ਰਿਸ਼ਤਾ ਜਦੋਂ ਆਪ ਜੀ ਨੇ ਸਰਵਣ ਕੀਤਾ, ਮੈਂ ਤਾਂ ਆਪਾਂ ਬੈਕ ਪਿਛਲੇ ਪਾਸੇ ਜਾ ਰਹੇ ਹਾਂ ਵੀ ਤਾਂ ਕਿ ਗੱਲ ਸਮਝ ਲੱਗ ਜੇ। ਵੀ ਜਦੋਂ ਰਿਸ਼ਤਾ ਤੋੜਿਆ ਗਿਆ ਸੀ ਨਾ, ਤੇ ਉਸ ਸਮੇਂ ਗੁਰੂ ਸਾਹਿਬ ਸਿੱਧਾ ਜਵਾਬ ਨਹੀਂ ਦਿੱਤਾ ਵੀ ਹਾਂ ਭਾਈ ਅੱਜ ਤੋਂ ਬਾਅਦ ਵੀ ਆਪਾਂ ਰਿਸ਼ਤਾ ਲੈਣ ਨਹੀਂ ਜਾਵਾਂਗੇ ਨਾ। ਮਹਾਰਾਜ ਕਹਿੰਦੇ ਭਾਈ ਸਾਰੇ ਸੰਗਤ ਬੈਠੋ ਤੇ ਬੈਠ ਕੇ ਪਹਿਲਾਂ ਆਪਾਂ ਸਿਮਰਨ ਕਰੀਏ। ਪਹਿਲਾਂ ਸਿਮਰਨ ਕੀਤਾ ਗਿਆ, ਗੁਰੂ ਦੀ ਬਾਣੀ ਪੜ੍ਹੀ ਗਈ, ਫਿਰ ਅਰਦਾਸਾ ਸੋਧਿਆ ਗਿਆ। ਅਰਦਾਸ ਸੋਧ ਕੇ ਫਿਰ ਉਸ ਤੋਂ ਬਾਅਦ ਨਿਹਚਾ ਜਿਹੜਾ ਹੈ ਤੇ ਉਹ ਫਿਰ ਫੈਸਲਾ ਲਿੱਤਾ ਗਿਆ। ਇੱਥੇ ਇਹ ਨਹੀਂ ਹੈ ਵੀ ਆਪਾਂ ਜਿਹੜਾ ਕੋਈ ਫੈਸਲਾ ਲੈ ਲਿਆ ਹਾਂ ਠੀਕ ਹੈ ਜੀ ਓਕੇ, ਨਾ, ਬਿਲਕੁਲ। ਇਹ ਸਾਡੀ ਇੱਕ ਗੁਰਮਤਿ ਹੈ। ਗੁਰਮਤਿ ਦਾ ਭਾਵ ਹੁੰਦਾ ਗੁਰੂ ਦੀ ਮੱਤ। ਅਸੀਂ ਕੋਈ ਵੀ ਕਾਰਜ ਕਰਦੇ ਹਾਂ ਨਾ ਗੁਰੂ ਸਵਰ, ਤੇ ਕਾਰਜ ਅਸੀਂ ਗੁਰੂ ਦੀ ਮੱਤ ਦੇ ਅਨੁਸਾਰ ਕਰਨਾ ਹੈ। ਗੁਰੂ ਦੀ ਮੱਤ ਕੀ ਹੈ? ਵੀ ਗੁਰੂ ਅੱਗੇ ਅਰਦਾਸ ਬੇਨਤੀ ਕਰੀਏ, ਕੜਾਹ ਪ੍ਰਸਾਦ ਦੀ ਦੇਗ ਬਣਾਈਏ, ਦੇਗ ਬਣਾ ਕੇ ਹੁਕਮਨਾਮਾ ਸਾਹਿਬ ਹੋਵੇ, ਗੁਰੂ ਤੋਂ ਹੁਕਮ ਲੈ ਕੇ ਫਿਰ ਅਸੀਂ ਕਾਰਜ ਸ਼ੁਰੂ ਕਰੀਏ। ਕੋਈ ਵੀ ਕਾਰਜ ਕਰਨਾ ਹੋਵੇ ਕਿਸੇ ਤਰ੍ਹਾਂ ਦਾ ਵੀ, ਇਹ ਸਾਡੀ ਰਹਿਤ ਮਰਿਆਦਾ 'ਚ ਵੀ ਲਿਖਿਆ ਹੋਇਆ ਤੇ ਉੱਦਾਂ ਗੁਰਬਾਣੀ 'ਚ ਮਹਾਰਾਜ ਨੇ ਵੀ ਸਾਨੂੰ ਵਾਰ-ਵਾਰ ਇਹ ਚੀਜ਼ਾਂ ਸਾਨੂੰ ਸਮਝਾਈਆਂ ਨੇ। ਇਤਿਹਾਸ ਦੇ ਵਿੱਚ ਵੀ ਜ਼ਿਕਰ ਆਉਂਦਾ ਇਹ ਚੀਜ਼ ਦਾ ਵੀ ਗੁਰੂ ਸਾਹਿਬ ਜਿਹੜਾ ਵੀ ਕਾਰਜ ਕਰਦੇ ਹੈ ਤੇ ਉਹ ਅਰਦਾਸ ਬੇਨਤੀ ਕਰਕੇ ਤੇ ਹੁਕਮਨਾਮਾ ਸਾਹਿਬ ਲੈ ਕੇ ਕੜਾਹ ਪ੍ਰਸਾਦ ਦੀ ਦੇਗ ਬਣਾ ਕੇ ਹੀ ਕਰਦੇ ਹੈ। ਇਹ ਗੁਰਮਤਿ ਹੈ। ਮਾਫੀ ਦੇ ਇੱਥੇ ਮੈਂ ਇੱਕ ਸ਼ਬਦ ਵਰਤਾਂ। ਅੱਜ ਜਿਹੜੇ ਗੁਰੂ ਨਾਨਕ ਲੇਵਾ ਗੁਰਸਿੱਖ ਸੰਗਤ ਆ ਨਾ, ਉਹ ਬੇਸ਼ੱਕ ਦੇ ਗੁਰੂ ਅੱਗੇ ਅਰਦਾਸ ਕਰਦੇ ਆ, ਚ ਕੋਈ ਦੋ ਰਾਵਾ ਨਹੀਂ, ਪਰ ਬਹੁਤ ਸਾਰੀਆਂ ਕਮੀਆਂ ਰਹਿ ਜਾਂਦੀਆਂ। ਕਮੀਆਂ ਕੀ ਰਹਿ ਜਾਂਦੀਆਂ? ਕਈ ਵਾਰ ਕੜਾਹ ਪ੍ਰਸਾਦ ਦੀ ਦੇਗ ਨਹੀਂ ਬਣਾਉਂਦੇ। ਜੇ ਕੜਾਹ ਪ੍ਰਸਾਦ ਦੀ ਦੇਗ ਬਣੀ, ਹੁਣ ਕਾਰਜ ਕਰਨਾ ਠੀਕ ਹੈ ਕਿ ਗੁਰੂ ਅੱਗੇ ਅਰਦਾਸ ਬੇਨਤੀ ਕੀਤੀ, ਅਰਦਾਸ ਕਰਕੇ ਕੜਾਹ ਪ੍ਰਸਾਦ ਦੀ ਦੇਗ ਨਹੀਂ ਬਣਾਈ, ਫਿਰ ਹੁਕਮਨਾਮਾ ਸਾਹਿਬ ਨਹੀਂ ਲਿੱਤਾ। ਫਿਰ ਭਾਵ ਕੀ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਕੋਲ ਰਹਿ ਜਾਂਦੀਆਂ। ਫਿਰ ਅਗਲੀ ਗੱਲ, ਚਲੋ ਹੁਕਮਨਾਮਾ ਸਾਹਿਬ ਵੀ ਲੈ ਲਿਆ, ਮੈਂ ਕਹਿੰਦਾ ਕੜਾਹ ਪ੍ਰਸਾਦ ਦੀ ਦੇਗ ਬਣਾ ਕੇ ਅਰਦਾਸ ਵੀ ਕਰ ਲਈ, ਪਰ ਜਿਹੜਾ ਕਾਰਜ ਕਰਦੇ ਹਾਂ ਫਿਰ ਅਸੀਂ ਆਪਣੀ ਮੱਤ ਅਨੁਸਾਰ ਕਰਦੇ ਹਾਂ, ਉੱਥੇ ਹੁਣ ਟਪਲਾ ਪੈ ਜਾਂਦਾ। ਵੀ ਜੇ ਗੁਰੂ ਅੱਗੇ ਅਰਦਾਸ ਬੇਨਤੀ ਕੀਤੀ, ਫਿਰ ਸਾਨੂੰ ਹਰ ਇੱਕ ਪਲ ਪਲ ਤੇ ਗੁਰਮਤਿ ਦਾ ਧਿਆਨ ਰੱਖਣਾ ਚਾਹੀਦਾ ਵੀ ਸਾਡੇ 'ਚ ਇਹ ਗੁਰਮਤਿ ਦੀ ਗੱਲ ਵੀ ਹੈਗੀ ਹੈ ਜਾਂ ਨਹੀਂ ਹੈਗੀ। ਇਹ ਇਸ ਚੀਜ਼ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ। ਫਿਰ ਅਸੀਂ ਕੀ ਕਰਦੇ ਹਾਂ ਵੀ ਉਸ ਪੱਖ ਨੂੰ ਵੇਖਦੇ ਹੋਇਆਂ ਉਹਨੂੰ ਅਸੀਂ ਉਲਾਂਭੇ ਕਰ ਦਿੰਦੇ ਹਾਂ ਵੀ ਨਹੀਂ, ਵੀ ਇੱਦਾਂ ਨਹੀਂ ਹੋਣਾ ਚਾਹੀਦਾ, ਵੀ ਆਪਾਂ ਐਂ ਕਰੋ। ਉੱਥੇ ਕੀ ਕੀ ਰਹਿ ਜਾਂਦਾ ਫਿਰ? ਫਿਰ ਗੁਰਮਤਿ ਨਹੀਂ ਰਹਿੰਦੀ, ਫਿਰ ਤਾਂ ਉਹ ਸਾਡੀ ਮੱਤ ਹੀ ਹੈ ਨਾ। ਮੈਂ ਤਾਂ ਫਿਰ ਸਪਸ਼ਟ ਕਹਾਂਗਾ ਵੀ ਫਿਰ ਤਾਂ ਅਰਦਾਸਾਂ ਕਰਨ ਦਾ ਵੀ ਫਾਇਦਾ ਕੋਈ ਨਹੀਂ ਹੈਗਾ, ਨਾ ਅਰਦਾਸਾਂ ਕਰਨ ਦਾ ਫਾਇਦਾ, ਨਾ ਕੋਈ ਕੁਝ ਹੋਰ ਕਰਨ ਦਾ ਫਾਇਦਾ। ਫਿਰ ਤਾਂ ਕਰਨੀ ਤਾਂ ਆਪਦੀ ਮਰਜ਼ੀ ਹੈ, ਆਪਾਂ ਫਿਰ ਕਰੀ ਚੱਲੀਏ।
ਹੁਣ ਘਰ ਦੇ ਵਿੱਚ ਵਿਆਹ ਸ਼ਾਦੀ ਨੂੰ ਨਾਚ ਕਰਾਉਣੇ, ਭੰਗੜੇ ਪਾਉਣੇ, ਡੀਜੇ ਲਾਉਣੇ, ਹੋਰ ਕਰਨੇ, ਇਹ ਕਿਹੜੀ ਗੁਰਮਤਿ ਹੈ ਜੀ? ਕਿੱਥੇ ਲਿਖਿਆ? ਇੱਕ ਪਾਸੇ ਕਹਿਣਗੇ ਜੀ ਗੁਰੂ ਸਾਹਿਬ ਜੀ ਦਾ ਜੀ ਅਸੀਂ ਨਾ ਵੀ ਪਹਿਲਾਂ ਗੁਰੂ ਦੇ ਚਰਨ ਘਰੇ ਪਵਾ ਲਈਏ, ਪਾਠ ਕਰਾਇਆ ਹਾਂ ਤੇ ਸਹਿਜ ਪਾਠ ਕਰਾ ਲਿਆ ਕਿਸੇ ਨੇ, ਅਖੰਡ ਪਾਠ ਕਰਾਇਆ, ਸਭ ਕੁਝ ਕਰਾਇਆ, ਮਗਰੋਂ ਫੇਰ ਉਹੀ ਹਾਲ ਚੱਲ ਪੈਂਦਾ। ਫੇਰ ਕਾਹਦੀ ਗੁਰਮਤਿ ਰਹਿ ਗਈ ਦੱਸੀਏ? ਕੀ ਉਹ ਸਾਡੀ ਗੁਰਮਤਿ ਦੇ ਵਿੱਚ ਆਉਂਦਾ? ਕਈ ਸੱਜਣ ਪਤਾ ਕੀ ਕਹਿਣਗੇ, ਮੈਂ ਬਹੁਤਿਆਂ ਨੂੰ ਕਹਿੰਦਾ ਨਾ ਸੁਣਿਆ, ਕਹਿੰਦੇ ਜੀ ਵਿਆਹ ਤਾਂ ਇੱਕ ਵਾਰੀ ਹੁੰਦਾ ਹੁੰਦਾ, ਮੈਂ ਕਿਹਾ ਵਾਰ-ਵਾਰ ਕਿਹਦਾ ਹੁੰਦਾ ਹੁੰਦਾ? ਜੇ ਤੁਹਾਡਾ ਇੱਕ ਵਾਰੀ ਹੋਇਆ ਫਿਰ ਐਂ ਦੱਸ ਦਿਓ ਵੀ ਵਾਰ-ਵਾਰ ਕਿਹਦਾ ਹੋਇਆ। ਜੇ ਤਾਂ ਇਹ ਕਹਦੀ ਵਾਰ-ਵਾਰ ਵੀ ਹਾਂ ਵਿਆਹ ਹੀ ਕਰੀ ਜਾਂਦੇ ਬੰਦੇ ਹਰੇ ਤੇ ਵੀ ਅਸੀਂ ਇੱਕ ਵਾਰੀ ਕਰਾਇਆ ਜੀ, ਬਾਕੀ ਦਾ ਨਾ ਵਾਰ-ਵਾਰ ਹੀ ਕਰਾਇਆ। ਮਾਂ ਜਨਮ ਵੀ ਇੱਕ ਵਾਰ ਹੋਣਾ, ਵਿਆਹ ਵੀ ਇੱਕ ਵਾਰ ਹੋਣਾ ਤੇ ਮੌਤ ਵੀ ਇੱਕ ਵਾਰੀ ਆਉਣੀ ਹੈ। ਹੁਣ ਸਾਡੇ ਇਹ ਸਾਰੇ ਜਿਹੜੇ ਨੇਗੇ ਤੇ ਉਹ ਸਾਡੇ ਜਿਹੜੇ ਹੈਗੇ ਆ, ਉਹ ਹੈਗੇ ਆ ਸਾਡੇ ਇਹ ਸੰਸਕਾਰ ਨੇ। ਹੁਣ ਜਦੋਂ ਅਸੀਂ ਇਹਨਾਂ ਸੰਸਕਾਰਾਂ ਦੇ ਵਿੱਚ ਲੈ ਕੇ ਜਾਂਦੇ ਹਾਂ ਵੀ ਸਾਡੇ ਸੰਸਕਾਰ ਜਿਹੜੇ ਹੈ, ਸੰਸਕਾਰਾਂ ਨੂੰ ਤੁਸੀਂ ਪੜ੍ਹ ਲਓ ਹੁਣ ਰਹਿਤ ਮਰਿਆਦਾ ਦੇ ਵਿੱਚ ਵੀ ਜਨਮ ਵੇਲੇ ਅਸੀਂ ਕੀ ਕਰਨਾ ਹੈ, ਉਹ ਵੀ ਗੁਰਮਤਿ ਲਿਖੀ ਹੋਈ ਹੈ ਵੀ ਜਦੋਂ ਬੱਚੇ ਦਾ ਜਨਮ ਹੁੰਦਾ ਉਹ ਕਿਹੜੀ ਕਿਹੜੀਆਂ ਰਸਮਾਂ ਕਰਨੀਆਂ, ਕਿੱਦਾਂ ਕਰਨੀਆਂ, ਕਿਸ ਤਰ੍ਹਾਂ ਕਰਨੀਆਂ, ਉਹ ਸਾਰਾ ਕੁਝ ਲਿਖਿਆ ਹੈ। ਸਾਡੀ ਸਭ ਤੋਂ ਵੱਡੀ ਨਲਾਇਕੀ ਇਹ ਹੈ ਜੀ, ਸਾਡੇ ਘਰਾਂ 'ਚ ਬਹੁਤਿਆਂ 'ਚ ਰਹਿਤ ਮਰਯਾਦਾ ਨਹੀਂ ਹੈਗੀ, ਜੇ ਹੈਗੀ ਹੈ ਤਾਂ ਉਹ ਮੰਨਦੇ ਕੋਈ ਨਹੀਂ ਹੈਗੇ, ਮੰਨਦੇ ਨਹੀਂ ਹੈਗੇ। ਬਾਕੀ ਮੰਨਣ ਦੀ ਗੱਲਾਂ ਦੂਰ ਦੀ ਰਹਿ ਗਈ। ਮੈਂ ਕਹਿੰਦਾ ਗੁਰੂ ਘਰਾਂ ਦੇ ਵਿੱਚ ਰਹਿਤ ਮਰਿਆਦਾ ਨੂੰ ਨਹੀਂ ਮੰਨਿਆ ਜਾਂਦਾ, ਬਾਕੀ ਗੱਲਾਂ ਦੂਰ, ਘਰਾਂ 'ਚ ਤਾਂ ਮੰਨਣ ਦੀ ਗੱਲ ਤਾਂ ਦੂਰ ਦੀ ਰਹਿ ਗਈ। ਬਹੁਤੇ ਗੁਰੂ ਘਰਾਂ 'ਚ ਰਹਿਤ ਮਰਿਆਦਾ ਅਨੁਸਾਰ ਕਾਰਜ ਨਹੀਂ ਹੁੰਦੇ, ਉੱਥੇ ਵੀ ਫਿਰ ਆਪਣੀ ਮਨ ਮਰਜ਼ੀ ਚੱਲਦੀ। ਕਈ ਵਾਰ ਅਸੀਂ ਕਹਿ ਅਸੀਂ ਵੀ ਕਈ ਵਾਰ ਕਹਿ ਦਿੰਦੇ ਹਾਂ ਵੀ ਜੀ ਅਸੀਂ ਹੁਣ ਆਪਾਂ ਇੱਥੇ ਬੈਠੇ ਹਾਂ ਨਾ, ਇੱਕ ਪ੍ਰਚਾਰ ਕਰ ਰਹੇ ਹਾਂ ਆਪਾਂ, ਕਾਹਦਾ ਪ੍ਰਚਾਰ ਕਰ ਰਹੇ ਹਾਂ ਆਪਾਂ? ਹੁਣ ਗੁਰਮਤਿ ਦਾ ਪ੍ਰਚਾਰ ਹੋ ਰਿਹਾ ਹੈ, ਰਹਿਤ ਮਰਿਆਦਾ ਦੀ ਗੱਲ ਹੋ ਰਹੀ ਹੈ। ਜੇ ਹੁਣ ਪ੍ਰਚਾਰਕ ਇੱਕ ਰਹਿਤ ਮਰਿਆਦਾ ਦੀ ਗੱਲ ਕਰ ਰਿਹਾ ਹੈ, ਉਸੇ ਸਟੇਜ 'ਤੇ ਰਹਿਤ ਮਰਿਆਦਾ ਦੀ ਉਲਟ ਹੁੰਦਾ ਹੋਵੇ, ਫਿਰ ਤੁਸੀਂ ਕੀ ਕਹੋਗੇ ਉਸ ਚੀਜ਼ ਨੂੰ? ਮੈਂ ਸਪਸ਼ਟ ਜਿਹੀ ਗੱਲ ਕਰਦੇ ਹਾਂ, ਜਿਸ ਸਟੇਜ 'ਤੇ ਬੈਠੇ ਹਾਂ, ਇਸ ਸਟੇਜ 'ਤੇ ਬੈਠ ਕੇ ਅਸੀਂ ਰਹਿਤ ਮਰਿਆਦਾ ਦੀ ਗੱਲ ਕਰ ਰਹੇ ਹਾਂ ਵੀ ਰਹਿਤ ਮਰਿਆਦਾ ਅਨੁਸਾਰ ਭਾਈ ਜੀਵਨ ਜਿਉਣਾ ਚਾਹੀਦਾ, ਰਹਿਤ ਮਰਿਆਦਾ ਅਨੁਸਾਰ ਅਸੀਂ ਗੁਰਮਤਿ ਦੇ ਅਨੁਸਾਰ ਸਾਰਾ ਕਾਰਜ ਕਰੀਏ। ਉਸੇ ਸਟੇਜ 'ਤੇ ਫਿਰ ਗੁਰਮਤਿ ਤੋਂ ਉਲਟ ਹੋਵੇ, ਫਿਰ ਤੁਸੀਂ ਉਹਨੂੰ ਕੀ ਕਹੋਗੇ? ਜਦੋਂ ਕਈ ਵਾਰ ਅਸੀਂ ਰੌਲਾ ਪਾਉਣਾ, ਕਹੋਗੇ ਨਹੀਂ ਸੋਨੂੰ ਨਹੀਂ ਪਤਾ ਵੀ ਇਹ ਤਾਂ ਆਪਣਾ ਚੱਲਦਾ ਹੀ ਆ ਰਿਹਾ ਬਸ, ਐਂ ਕਹਿ ਕੇ ਗਾਹਾਂ ਨੂੰ ਕਰੀਏ ਕੀ, ਦੱਸੋ ਕਿਹਨੂੰ ਜਵਾਬ ਦਈਏ? ਪਰ ਨੌਕਰ ਤਾਂ ਨੌਕਰ ਹੀ ਹੁੰਦਾ ਜੀ, ਮੈਂ ਤਾਂ ਸਪਸ਼ਟ ਜਿਹੀ ਗੱਲ ਕਹਿ ਦਿਆਂ। ਅਸੀਂ ਤਾਂ ਹੁਣ ਮੁਲਾਜ਼ਮ ਬੰਦੇ ਹਾਂ, ਨੌਕਰ ਹਾਂ, ਹੁਣ ਭਾਈ ਨੌਕਰੀ ਕਰਦਾ ਬੰਦਾ, ਹੁਣ ਕਰਿਆ ਵੀ ਕੀ ਜਾਵੇ ਫਿਰ ਉਹਨੂੰ। ਹੁਣ ਸਾਨੂੰ ਕਹਿਣਗੇ ਵੀ ਤੁਸੀਂ ਜੀ ਪ੍ਰਚਾਰਕ ਤੁਸੀਂ ਕੁਛ ਕਹੋ ਜੀ, ਮੈਂ ਸਾਡੇ ਪ੍ਰਚਾਰਕਾਂ ਦੇ ਹੱਥ 'ਚ ਕੀ ਹੈ, ਦੱਸ ਤਾਂ ਦਿਓ ਵੀ ਕੀ ਹੱਥ ਸਾਡੇ, ਅਸੀਂ ਤਾਂ ਬੋਲ ਸਕਦੇ ਹਾਂ, ਮਾਈਕ ਮੂਹਰੇ ਬੋਲ ਦਿੰਦੇ ਹਾਂ।
ਰਹਿਤ ਮਰਿਆਦਾ ਦੀ ਗੱਲ ਕਰ ਦਿੰਦੇ ਹਾਂ, ਗੁਰਮਤਿ ਤੋਂ ਇੱਕ ਪਰਸੈਂਟ ਅਸੀਂ ਉਲਟ ਨਹੀਂ ਜਾਂਦੇ। ਗੁਰਮਤਿ ਦੀ ਗੱਲ ਕਰਨੀ ਹੈ, ਗੁਰੂ ਦੀ ਗੱਲ ਕਰਨੀ ਹੈ, ਗੁਰੂ ਦੀ ਮਰਯਾਦਾ ਦੀ ਗੱਲ ਕਰਨੀ ਹੈ। ਜੇ ਕੋਈ ਗੁਰਮਰਯਾਦਾ ਦੇ ਸਰ ਉਲਟ ਚੱਲਦਾ ਫਿਰ ਵੀ ਅਸੀਂ ਕਹਿ ਦਿੰਦੇ ਹਾਂ ਭਾਈ ਵੀ ਉਲਟ ਹੈ, ਇਹ ਠੀਕ ਨਹੀਂ ਹੈਗਾ, ਪਰ ਫਿਰ ਵੀ ਨਹੀਂ ਮੰਨਿਆ ਜਾਂਦਾ, ਫਿਰ ਤੁਸੀਂ ਉਹਨੂੰ ਕੀ ਕਹੋਗੇ? ਹੁਣ ਮੰਨ ਲਓ ਕਿ ਜੇ ਕੋਈ ਬੰਦਾ ਘਰੇ ਕੋਈ ਕਾਰਜ ਹੈ, ਹੁਣ ਸਾਨੂੰ ਕੋਈ ਸਵਾਲ ਕਰੇ ਵੀ ਬਾਬਾ ਜੀ ਅਸੀਂ ਆਹ ਕਾਰਜ ਕਰਨਾ ਜੀ, ਸਾਨੂੰ ਦੱਸੋ ਜੀ ਗੁਰਮਤਿ ਕੀ ਹੈ। ਅਸੀਂ ਚਲੋ ਦੱਸਤਾ ਵੀ ਭਾਈ ਇੱਦਾਂ ਗੁਰਮਤਿ ਹੈ, ਫਿਰ ਵੀ ਬੰਦਾ ਉਸ ਨੂੰ ਪੁੱਛ ਕੇ ਵੀ ਸਵਾਲ ਕਰਕੇ ਵੀ ਬੰਦਾ ਫਿਰ ਵੀ ਉਹਦੇ ਉਲਟ ਚੱਲੇ, ਫਿਰ ਤੁਸੀਂ ਉਹਨੂੰ ਕੀ ਕਹੋਗੇ? ਫਿਰ ਫਾਇਦਾ ਫਾਇਦਾ ਨਹੀਂ ਨਾ ਕੋਈ। ਮੈਂ ਗੱਲ ਤਾਂ ਸਾਂਝੀ ਕੀਤੀ ਹੈ ਵੀ ਗੁਰਮਤਿ ਦੀਆਂ ਜਿਹੜੀਆਂ ਨਾ ਧੱਜੀਆਂ ਅਸੀਂ ਉਡਾਉਣੀਆਂ ਸ਼ੁਰੂ ਕੀਤੀਆਂ ਹੋਈਆਂ ਨੇ। ਅਸੀਂ ਆਪਣੀ ਮਨਮਰਜ਼ੀ ਹੀ ਕਰਦੇ ਹਾਂ, ਅਸੀਂ ਗੁਰਮਤਿ ਦੇ ਅਨੁਸਾਰ ਚੱਲਣ ਦਾ ਯਤਨ ਨਹੀਂ ਕਰਦੇ। ਮੈਂ ਗੱਲ ਤਾਂ ਸਾਂਝੀ ਕੀਤੀ ਹੈ ਵੀ ਵਿਆਹ ਸ਼ਾਦੀ ਜਿਹੜੇ ਸਾਡੇ ਹੁੰਦੇ ਹੈ, ਉੱਥੇ ਤਾਂ ਗੁਰਮਤਿ ਦਾ ਨਾਮ ਹੀ ਨਹੀਂ ਕੋਈ ਰਹਿੰਦਾ ਵੀ ਗੁਰਮਤਿ ਅਨੁਸਾਰ ਇੱਦਾਂ ਹੋਵੇ। ਤੇ ਫਿਰ ਜੇ ਕੋਈ ਗੁਰਮਤਿ ਅਨੁਸਾਰ ਕਰਦਾ, ਇੱਕ ਗੱਲ ਹੋਰ ਵੀ ਨਾਲ ਮੈਂ ਕਹਿ ਦਿਆਂ, ਜੇ ਕੋਈ ਗੁਰਮਤਿ ਅਨੁਸਾਰ ਕਰਦਾ ਨਾ, ਫਿਰ ਉਹਨੂੰ ਚਿਹੇਡਾਂ ਕਰੀਆਂ ਜਾਂਦੀਆਂ ਨੇ ਵੀ ਆਹ ਦੇਖੋ ਸਿੱਖਾਂ ਦਾ ਵਿਆਹ। ਉਹਨੂੰ ਪੁੱਛਣ ਵਾਲਾ ਹੋਵੇ ਵੀ ਤੂੰ ਸਿੱਖ ਨਹੀਂ ਹੈਗਾ, ਵੀ ਤੂੰ ਕੌਣ ਆ, ਤੂੰ ਮੋਮਨ ਹੈ? ਜਾਂ ਤਾਂ ਫਿਰ ਲਿਖ ਕੇ ਦੇ ਵੀ ਭਾਈ ਮੈਂ ਤਾਂ ਮੋਮਨ ਆ, ਮੈਂ ਸਿੱਖ ਨਹੀਂ ਹੈਗਾ। ਸਿੱਖ ਹੀ ਸਿੱਖਾਂ ਨੂੰ ਕਹਿ ਰਹੇ ਨੇ ਵੀ ਲਾ ਦੇਖ ਲਾ ਆਹ ਸਿੱਖਾਂ ਦਾ ਵਿਆਹ, ਉਹ ਕੀ ਕਰੀ ਜਾਂਦੇ ਸਿੱਖ, ਉਹ ਤਾਂ ਭਾਈ ਸਿੱਖਾਂ ਦਾ ਵਿਆਹ ਸੀਗਾ। ਕਈ ਤਾਂ ਇੱਦਾਂ ਵੀ ਕਹਿੰਦੇ ਸਿੱਖੜੇ, ਮਾਫੀ ਦਿਓ ਜੀ, ਸਿੱਖ ਸਿੱਖਾਂ ਨੂੰ ਸਿੱਖੜੇ ਕਹਿ ਰਹੇ ਆ। ਹੈਰਾਨਗੀ ਦੀ ਗੱਲ ਹੁੰਦੀ ਹੈ, ਕਹਿੰਦੇ ਲੈ ਕਿੱਥੇ ਗਏ ਸੀ ਭਾਈ? ਕਹਿੰਦੇ ਸਿੱਖੜਿਆਂ ਦੇ ਵਿਆਹ 'ਚ ਗਏ ਸੀ। ਲੈ ਦੱਸ ਵੀ ਤੁਸੀਂ ਦੱਸੋ ਜੀ ਕੌਣ ਹੋ? ਭਾਵ ਇਹ ਹੈ ਵੀ ਹਾਲਾਤ ਕਿੱਦਾਂ ਦੇ ਹੋ ਗਏ ਵੀ ਜੇ ਤਾਂ ਜਾਂ ਤਾਂ ਫਿਰ ਤੁਸੀਂ ਇਹ ਬੇ ਬੇਦਾਵਾ ਦੇ ਦਿਓ ਗੁਰੂ ਨੂੰ, ਫਿਰ ਗੁਰੂ ਕੋਲ ਆਈ ਨਾ ਕਰੋ ਭਾਈ, ਆਪਣੇ ਆਪ ਨੂੰ ਸਿੱਖ ਨਹੀਂ ਕਹਾਉਣਾ, ਵੀ ਕਿਉਂ ਦੇ ਅਸੀਂ। ਤੇ ਜੇ ਕੋਈ ਬੰਦਾ ਗੁਰਮਤਿ ਅਨੁਸਾਰ ਚੱਲਦਾ ਹੈ, ਫਿਰ ਸਮਾਂ ਦੀ ਉਹਨੂੰ ਸਪੋਰਟ ਕਰਨੀ ਚਾਹੀਦੀ ਹੈ, ਉਹਦੀ ਇੱਜ਼ਤ ਕਰਨੀ ਚਾਹੀਦੀ ਹੈ, ਉਹਦਾ ਮਜ਼ਾਕ ਨਹੀਂ ਨਾ ਉਡਾਉਣਾ ਚਾਹੀਦਾ। ਅਸੀਂ ਜਿਹੜਾ ਬੰਦਾ ਕੋਈ ਗੁਰਮਤਿ ਦੇ ਅਨੁਸਾਰ ਚੱਲਦਾ ਉਹ ਮਜ਼ਾਕ ਦਾ ਪਾਤਰ ਬਣ ਜਾਂਦਾ। ਫਿਰ ਬਾਅਦ ਚ ਬੰਦਾ ਸੋਚਦਾ ਵੀ ਇੱਦੋਂ ਤਾਂ ਆਪਾਂ ਨਾ ਹੀ ਕਰਦੇ ਯਾਰ, ਵੀ ਸਮਾਜ 'ਚ ਰਹਿੰਦੇ ਹਾਂ। ਪਰ ਗੁਰੂ ਸਾਹਿਬ ਇਹ ਗੱਲ ਚੇਤੇ ਰੱਖਿਓ, ਗੁਰੂ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰਨੀਆਂ ਉਹ ਗੁਰਮਤਿ ਦੇ ਵਿੱਚੋਂ ਮਿਲਣੀਆਂ, ਮਨਮਤ ਦੇ ਵਿੱਚੋਂ ਨਹੀਂ ਮਿਲਣੀਆਂ, ਜਿੱਥੇ ਮਰਜ਼ੀ ਭੱਜ ਲਈਏ। ਜੇ ਅਸੀਂ ਆਪਣੀ ਮਨਮਰਜ਼ੀ ਕਰਦੇ ਹਾਂ ਤਾਂ ਸਾਨੂੰ ਜਿਹੜੇ ਆ ਤੇ ਉਹ ਦੁੱਖ ਝੱਲਣੇ ਪੈਣੇ ਆ। ਮਹਾਰਾਜ ਦੇ ਬਚਨ ਆਪ ਜੀ ਪੜ੍ਹਦੇ ਹੋ ਵੀ ਆਪਣੇ ਭਾਣੈ ਜੋ ਚੱਲੈ ਭਾਈ ਵਿਛੜ ਚੋਟਾਂ ਖਾਵੈ। ਜਿਹੜਾ ਕੋਈ ਆਪਣਾ ਭਾਣੇ ਦਾ ਭਾਵ ਹੁੰਦਾ ਆਪਣੀ ਮਨਮਰਜ਼ੀ, ਜਿਹੜਾ ਵੀ ਆਪਣੀ ਮਨਮਰਜ਼ੀ ਦੇ ਅਨੁਸਾਰ ਚੱਲਦਾ ਹੈ, ਆਪਣੀ ਮਨਮਰਜ਼ੀ ਕਰਦਾ ਹੈ ਜਾਂ ਗੁਰਮਤਿ ਦੇ ਉਲਟ ਚੱਲਦਾ ਹੈ, ਤੇ ਗੁਰੂ ਸਾਹਿਬ ਇਹ ਗੱਲ ਚੇਤੇ ਰੱਖੋ, ਫਿਰ ਉਹਨੂੰ ਖੁਆਰ ਹੋਣਾ ਪੈਂਦਾ ਤੇ ਉਹਨੂੰ ਫਿਰ ਜਿਹੜਾ ਹੈ ਤੇ ਉਹ ਠੋਕਰਾਂ ਖਾਣੀਆਂ ਪੈਂਦੀਆਂ ਨੇ, ਉਹਨੂੰ ਚੋਟਾਂ ਖਾਣੀਆਂ ਪੈਂਦੀਆਂ। ਜਦੋਂ ਚੋਟਾਂ ਪੈਂਦੀਆਂ ਨਾ ਤੇ ਫਿਰ ਹਾਏ ਹਾਏ ਕਰਦਾ ਤੇ ਫਿਰ ਕਹਿੰਦਾ ਵੀ ਬਾਬਾ ਹੁਣ ਬਚਾ ਲਾ, ਬਾਬਾ ਕੀ ਕਰੇ ਹੁਣ, ਭਾਈ ਗੁਰਮਤਿ ਦੀ ਗੱਲ ਤਾਂ ਤੂੰ ਸੁਣੀ ਨਹੀਂ। ਸੋ ਖੈਰ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਪੁੱਤਰ ਦਾ ਵਿਆਹ, ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਵਿਆਹ ਹੋ ਰਿਹਾ ਹੈ ਤੇ ਉਹਨਾਂ ਦੇ ਵਿਆਹ ਦੀ ਸਾਰੀ ਤਿਆਰੀ ਚੱਲ ਰਹੀ ਹੈ। ਤੇ ਤਿਆਰੀ ਕਿੱਦਾਂ ਦੀ ਚੱਲ ਰਹੀ ਹੈ? ਕਹਿੰਦੇ ਵੀ ਦਿਨ ਰੱਖਿਆ ਗਿਆ। ਦਿਨ ਰੱਖਣ ਦਾ ਭਾਵ ਹੀ ਇਹ ਨਹੀਂ ਪੰਡਤ ਤੋਂ ਪੱਤਰੀ ਖੁਲ੍ਹਾ ਲਿਓ ਜਾ ਕੇ, ਵੀ ਪੰਡਤ ਭਾਈ ਸੱਦਿਆ ਗਿਆ, ਫਿਰ ਪੰਡਤ ਤੋਂ ਪੱਤਰੀ ਖੁਲ੍ਹਾਈ ਗਈ, ਫਿਰ ਪੱਤਰੀ ਦੱਸਿਆ ਵੀ ਭਾਈ ਇੱਦਾਂ ਵਿਆਹ ਹੋਊ, ਆਹ ਦਿਨ ਰੱਖਿਆ ਜਾਣਾ, ਵੀ ਆਹ ਦਿਨ ਚੰਗਾ, ਆਹ ਦਿਨ ਮਾੜਾ। ਨਾ, ਇਹ ਗੁਰਮਤਿ ਦੇ ਵਿੱਚ ਨਹੀਂ ਹੈ, ਸਪਸ਼ਟ ਕਹਿ ਦੇ ਆ। ਆਪ ਜੀ ਇੱਕ ਬੜਾ ਪਿਆਰਾ ਸ਼ਬਦ ਪੜ੍ਹਦੇ ਹੋ, ਸਾਹਾ ਗਣੇ ਨਾ ਕਰੇ ਵਿਸਾਰ, ਸਾਹੇ ਉੱਪਰ ਏਕੰਕਾਰ। ਭਾਵ ਕੀ ਇੱਥੇ ਹੁਣ ਸ਼ਬਦ ਕੀ ਵਰਤਿਆ? ਸਾਹਾ ਗਣੇ ਨਾ। ਹੁਣ ਗਣੇ ਦਾ ਭਾਵ ਵੀ ਕਰੇ ਵਿਚਾਰ। ਭਾਵ ਕੀ ਹੈ ਵੀ ਜਿਹੜਾ ਦਿਨ ਰੱਖਣਾ ਤੇ ਉਹ ਤੇ ਵਿਚਾਰ ਨਹੀਂ, ਤੇ ਸਾਰੇ ਦਿਨ ਬਣਾਏ ਕਿਹਨੇ ਹੈ? ਸਾਹੇ ਉੱਪਰ ਇੱਕ ਓੰਕਾਰ, ਇੱਕੋ ਹੀ ਹੈ, ਬਣਾਉਣ ਵਾਲਾ ਵੀ ਉਹ ਹੈ, ਢਾਉਣ ਵਾਲਾ ਵੀ ਉਹੀ ਹੈ। ਤੇ ਹੁਣ ਆਪਾਂ ਇਹ ਦੱਸੋ ਵੀ ਪਰਮਾਤਮਾ ਕੋਈ ਮਾੜੀ ਚੀਜ਼ ਬਣਾ ਸਕਦਾ ਹੈ? ਕੋਈ ਜਵਾਬ ਹੈ ਕਿਸੇ ਕੋਲ? ਜਿਹਨੂੰ ਅਸੀਂ ਦਿਨ, ਜਿਹੜੇ ਦਿਨ ਬਣਾਏ ਆ, ਕਿਹਨੇ ਬਣਾਏ ਆ? ਵਾਹਿਗੁਰੂ ਪਰਮਾਤਮਾ ਨੇ ਬਣਾਏ ਆ। ਸਮਾਂ ਉਹਦਾ ਹੈ, ਕੀ ਉਹ ਮਾੜੀ ਚੀਜ਼ ਬਣਾ ਸਕਦਾ? ਨਹੀਂ ਬਣਾ ਸਕਦਾ ਨਾ। ਹੁਣ ਅਗਲੀ ਗੱਲ, ਹੁਣ ਦੁਨੀਆ ਤੇ ਮਨੁੱਖ ਨੇ ਇਨਸਾਨ ਪੈਦਾ ਕੀਤੀ ਪਰਮਾਤਮਾ ਨੇ, ਵਾਹਿਗੁਰੂ ਨੇ, ਕੀ ਦੁਨੀਆ ਤੇ ਸੰਸਾਰ ਤੇ ਮਨੁੱਖ ਮਾੜੇ ਪੈਦਾ ਕਰ ਸਕਦਾ ਪਰਮਾਤਮਾ? ਫਿਰ ਵੀ ਆਪਾਂ ਕਵਾਂਗੇ ਵੀ ਨਹੀਂ ਕਰ ਸਕਦਾ, ਤੇ ਫਿਰ ਹੋ ਕਿਉਂ ਰਿਹਾ? ਗੱਲ ਤਾਂ ਇਹੀ ਇੱਥੇ ਹੀ ਆਉਂਦੀ ਹੈ ਨਾ। ਫਿਰ ਸਾਡੇ ਲਈ ਦਿਨ ਮਾੜੇ ਚੰਗੇ ਕਿਉਂ ਹੋ ਗਏ? ਵੀ ਆਹ ਦਿਨ ਚੰਗਾ ਹੈ ਤੇ ਆਹ ਮਾੜਾ ਹੈ ਤੇ ਆਹ ਵਧੀਆ ਜੀ, ਗੰਢ ਮੂਲ ਚੱਲਦੀ ਹੈ, ਪੰਚਮਾਂ ਚੱਲਦੀਆਂ, ਬਸੰਤੀਆਂ ਚੱਲਦੀਆਂ, ਇੱਧਰ ਹੋ ਗਿਆ, ਇਹ ਹੋ ਗਿਆ, ਪਤਾ ਨਹੀਂ ਕੀ ਕੁਛ ਕਰੀਏ। ਰਾਹੂ ਕੇਤੂ, ਹੁਣ ਕੀ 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 ਕਹਾਂਗੇ ਅਸੀਂ? ਭਾਵ ਇਹ ਹੈ ਵੀ ਗੁਰਮਤਿ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਕੋਈ ਥਾਂ ਨਹੀਂ ਹੈ ਗੁਰੂ ਸਵਰ। ਤੇ ਜਿਹੜਾ ਬੰਦਾ ਗੁਰਸਿੱਖੀ ਦੇ ਵਿੱਚ ਆਪਣੀ ਰੱਖਦਾ ਨਾ, ਪਕੜ ਰੱਖਦਾ ਹੈ, ਜਾਂ ਗੁਰਬਾਣੀ ਦੇ ਵਿੱਚ ਪਕੜ ਰੱਖਦਾ, ਜਿਹੜਾ ਗੁਰਬਾਣੀ ਪੜ੍ਹਦਾ ਹੈ, ਸਿਮਰਨ ਕਰਦਾ ਹੈ, ਬੰਦਗੀ ਕਰਦਾ ਹੈ, ਤੇ ਉਹ ਇਹਨਾਂ ਚੀਜ਼ਾਂ ਤੋਂ ਉੱਪਰ ਹੈ, ਹੈ ਉੱਪਰ ਉਹੀ ਹੈ। ਉਹ ਇਹਨਾਂ ਚੀਜ਼ਾਂ ਨੂੰ ਮੰਨਦੇ ਨਹੀਂ, ਉਹ ਕਹਿੰਦਾ ਵੀ ਨਹੀਂ, ਜੋ ਹੋ ਰਿਹਾ ਚੰਗਾ ਹੋ ਰਿਹਾ, ਬਸ ਮਾੜਾ ਨਹੀਂ ਹੋ ਰਿਹਾ। ਤੇ ਉਹਦੀ ਕਿਰਪਾ, ਉਹਦੀ ਬਖਸ਼ਿਸ਼ਾਂ, ਰਹਿਮਤਾਂ ਮਹਾਰਾਜ ਦੀਆਂ ਹੁੰਦੀਆਂ ਨੇ। ਆਪਾਂ ਜਿਹੜਾ ਇੱਥੇ ਸ਼ਬਦ ਵਰਤ ਰਹੇ ਸੀਗੇ, ਕਹਿੰਦੇ ਭਾਈ ਵਰਤਾਂਤ ਕੁਟੰਬ ਸੰਗ ਕਹਿਓ, ਸੁਣ ਕੇ ਸਭ ਕੇ ਮਨ ਮੁਦ ਲਿਓ। ਸਾਰਾ ਵਰਤਾਂਤ ਆ ਕੇ ਨਰੈਣ ਦਾਸ ਨੇ ਆਪਣੇ ਘਰ ਦੱਸਿਆ ਵੀ ਭਾਈ ਆਹ ਦਿਨ ਰੱਖਿਆ ਗਿਆ, ਠੀਕ ਹੈ, ਦਸਵੀਂ ਵਾਲਾ ਮਾਘ ਸੁਦੀ ਦਸਵੀਂ, ਵੀ ਮਾਘ ਦਾ ਜਿਹੜਾ ਹੈ ਤੇ ਮਹੀਨਾ ਹੋਏਗਾ, ਦਸਵੀਂ ਵਾਲਾ ਦਿਨ ਹੋਏਗਾ, ਵੀ ਆਹ ਦਿਨ ਜਿਹੜਾ ਹੈ ਹਰਗੋਬਿੰਦ ਸਾਹਿਬ ਜੀ ਦਾ ਜਿਹੜਾ ਹੈ ਤੇ ਉਹ ਵਿਆਹ ਹੋਣਾ। ਇਹ ਦਿਨ ਨਿਸ਼ਚਿਤ ਕੀਤਾ ਗਿਆ। ਸਾਰੇ ਪਰਿਵਾਰ ਨੂੰ ਇਹ ਸਾਰੀ ਗੱਲ ਜਿਹੜੀ ਆ ਕੇ ਸੁਣਾ ਦਿੱਤੀ। ਕਹਿੰਦੇ ਸਾਰਾ ਪਰਿਵਾਰ ਸੁਣ ਕੇ ਨਾ ਮੁਗਧ ਹੋ ਗਿਆ। ਸੁਣ ਕੇ ਸਭ ਕੇ ਮਨ ਮੋਦ ਲਿਓ, ਤੇ ਸਾਰਿਆਂ ਦੇ ਸੁਣ ਕਰਕੇ ਮਨ ਜਿਹੜੀ ਹੈ ਤੇ ਮੋਦ ਲਏ ਹਨ ਜੀ।
ਨਿਜ ਭਾਗ ਬਿਲਾਸੇ ਧਨ ਲਖ।
ਕਹਿੰਦੇ ਭਾਈ ਨਿਜ ਭਾਗ ਲਾਖੇ ਧਨ ਲਖੈ, ਤੇ ਸਾਰੇ ਕਹਿੰਦੇ ਭਾਈ ਧੰਨ ਧੰਨ ਕਹਿ ਰਹੇ ਹਨ ਜੀ।
ਘਰ ਸ੍ਰੀ ਗੁਰ ਆਏ ਸਰੂਪ ਪਿਖਾ।
ਘਰ ਸ੍ਰੀ ਗੁਰੂ ਆਏ ਸਰੂਪ ਭਿਖੈ, ਗੁਰੂ ਸਾਹਿਬ ਦਾ ਸਰੂਪ ਘਰ ਜਿਹੜਾ ਹੈ ਵੇਖਦੇ ਪਏ ਹਨ ਜੀ।
ਸਭ ਸੰਗ੍ਰਹਿ ਸੋਜ ਕਰੰਤ ਪਾਇਆ।
ਸਾਰੇ ਇਕੱਠੇ ਹੋ ਕਰਕੇ ਸਭ ਸੰਗ੍ਰਹਿ, ਸੰਗ੍ਰਹਿ ਦਾ ਭਾਵ ਹੁੰਦਾ ਇਕੱਠੇ ਹੋਣਾ, ਸਭ ਸੰਗ੍ਰਹਿ ਸੋਜ ਕਰੰਤ ਪਏ, ਉਹ ਸਾਰਾ ਸਮਾਨ ਸੰਗ੍ਰਹਿ ਜਿਹੜਾ ਉਹ ਇਕੱਠਾ ਕਰਦੇ ਪਏ ਹਨ ਜੀ।
ਹਿਤ ਪਿਆ ਉਛਾ ਆਨੰਦ ਲਾਏ।
ਬੜਾ ਵਿਸਾਲ ਆਨੰਦ ਮਾਣ ਰਹੇ ਹੈ, ਬੜੀ ਖੁਸ਼ੀ ਹੈ। ਗੁਰੂ ਸਾਹਿਬ ਗੱਲ ਸੱਚ ਹੈਗੀ ਹੈ ਵੀ ਜਦੋਂ ਵਿਆਹ ਦਾ ਸਮਾਂ ਹੁੰਦਾ ਹੈ, ਵਿਆਹ ਵਾਲੇ ਦਿਨ ਹੁੰਦੇ ਨੇ, ਤੇ ਉਹ ਦਿਨਾਂ ਦੇ ਵਿੱਚ ਖੁਸ਼ੀ ਬੜੀ ਹੁੰਦੀ ਹੈ। ਮਾਂ ਬਾਪ ਨੂੰ ਬੜੀ ਖੁਸ਼ੀ ਹੁੰਦੀ ਹੈ, ਮਾਤਾ ਗੰਗਾ ਜੀ ਨੇ, ਗੁਰੂ ਸਾਹਿਬ ਜੀ ਦੇ ਮਾਤਾ ਜੀ ਨੇ, ਉਹਨਾਂ ਨੂੰ ਵੀ ਬੜੀ ਖੁਸ਼ੀ ਹੈ ਤੇ ਖੁਸ਼ੀ ਮਨਾਉਣੀ ਹੈ। ਇੱਕ ਮੈਂ ਇੱਥੇ ਫਿਰ ਗੁਰਮਤਿ ਦੀ ਗੱਲ ਕਰਦੇ ਹਾਂ, ਜਿਵੇਂ ਕਹਿੰਦੇ ਵੀ ਜੇ ਖੁਸ਼ੀ ਆਈ ਹੈ ਨਾ, ਤੇ ਖੁਸ਼ੀ ਨੂੰ ਉੱਦਾਂ ਉਹ ਉਸ ਤਰ੍ਹਾਂ ਹੀ ਖੁਸ਼ੀ ਮਨਾਈਏ ਵੀ ਜਿਵੇਂ ਹੈ ਆਮ, ਬਸ ਬਹੁਤੀ ਨਹੀਂ। ਵੀ ਕਈ ਵਾਰ ਹੁੰਦਾ ਨਾ ਵੀ ਅਸੀਂ ਢੋਲ ਢਮੱਕੇ ਵਜਾ ਕੇ ਬੜੀ ਵੀ ਅਸੀਂ ਖੁਸ਼ੀ ਮਨਾਈ ਜੀ, ਹਾਂਜੀ। ਅੱਜ ਹਾਲਾਤ ਦੇਖ ਲਓ ਕਿੱਦਾਂ ਦੇ। ਇੱਕ ਮੈਂ ਸੌਖੀ ਜਿਹੀ ਗੱਲ ਇੱਥੇ ਹੋਰ ਕਹਿ ਦਿਆਂ, ਇੱਕ ਨਾ ਜਦੋਂ ਬੱਚਾ ਛੋਟਾ ਹੁੰਦਾ ਹੈ, ਮੇਰੀਆਂ ਮਾਵਾਂ ਬੈਠੀਆਂ ਨੇ, ਮਾਵਾਂ ਤਾਂ ਇਹ ਸ਼ਬਦ ਵਰਤਦੀਆਂ ਆਮ, ਆਪਾਂ ਸਾਰੇ ਬਜ਼ੁਰਗ ਵੀ ਬੈਠੇ ਆ, ਸਿਆਣੇ ਬੈਠੇ ਆ। ਤੁਸੀਂ ਇੱਕ ਛੋਟਾ ਜਿਹਾ ਸ਼ਬਦ ਵਰਤਦੇ ਹਾਂ ਆਪਾਂ, ਕਿਹੜਾ? ਵੀ ਇੱਕ ਛੋਟਾ ਜਿਹਾ ਬੱਚਾ, ਠੀਕ ਹੈ ਜੀ। ਹੁਣ ਬੱਚਾ ਨਾ ਜੇ ਤਾਂ ਉਹ ਜ਼ਿਆਦਾ ਹੱਸ ਰਿਹਾ, ਮੰਨ ਲਓ ਉਹਨੂੰ ਆਪਾਂ ਹਸਾਈ ਜਾਂਦੇ ਹਾਂ, ਹਸਾਈ ਜਾਂਦੇ ਹਾਂ, ਫਿਰ ਬੀਬੀਆਂ ਕਹਿ ਦਿੰਦੀਆਂ ਕਈ ਵਾਰ ਘਰਾਂ ਦੇ ਵਿੱਚ ਵੀ ਇਹਨੂੰ ਨਾ ਹਸਾਓ, ਜਿੰਨਾ ਹੱਸੂ ਓਨਾ ਰੋਊਗਾ। ਇਹ ਸ਼ਬਦ ਆ ਨਾ ਇੱਕ, ਵੀ ਜਿੰਨਾ ਹੱਸੂ ਓਨਾ ਰੋਊਗਾ, ਵੀ ਤੂੰ ਕਿਉਂ ਇੰਨਾ ਹੱਸ ਰਿਹਾ, ਓਨਾ ਹੀ ਰੋਏਗਾ, ਫਿਰ ਕਿਉਂ ਹੱਸੀ ਜਾਂਦਾ, ਨਾ ਹਸਾਓ ਇਹਨੂੰ, ਰੋਕ ਦਿੰਦੇ ਆ ਨਾ। ਸੱਚ ਆ ਕਿ ਝੂਠ ਆ ਜੀ ਇਹ ਗੱਲ? ਸੱਚ ਆ ਨਾ। ਉਹ ਉਹ ਇੱਕ ਇੱਕ ਰੀਅਲ ਸੱਚ ਹੈ ਇਹ, ਇਹ ਪ੍ਰੈਕਟੀਕਲ ਹੈ ਵੀ ਬੱਚਾ ਜਿੰਨਾ ਜਿੰਨਾ ਜ਼ਿਆਦਾ ਹੱਸੀ ਜਾਊ ਹੱਸੀ ਜਾਊ ਓਨਾ ਜ਼ਿਆਦਾ ਰੋਊਗਾ ਉਹ, ਉਦੋਂ ਵਿੱਚ ਰੋਣਾ ਸ਼ੁਰੂ ਕਰ ਦਿੰਦਾ। ਹੁਣ ਇਹ ਗੱਲ ਸਾਡੇ 'ਤੇ ਵੀ ਲਾਗੂ ਹੁੰਦੀ ਹੈ ਵੀ ਕੋਈ ਵੀ ਖੁਸ਼ੀ ਹੈ, ਜੇ ਤੁਸੀਂ ਉਸ ਖੁਸ਼ੀ ਤੋਂ ਵੱਧ ਖੁਸ਼ੀ ਕੋਈ ਮਨਾਓਗੇ, ਉਹੀ ਖੁਸ਼ੀ ਜਿਹੜੀ ਜਿਹੜੀ ਗੱਲ ਦੀ ਤੁਸੀਂ ਖੁਸ਼ੀ ਮਨਾ ਰਹੇ ਹੋ, ਉਸੇ ਗੱਲ ਦਾ ਉਹਨਾਂ ਵੱਧ ਦੁੱਖ ਭਰਨਾ ਪੈ ਜਾਂਦਾ। ਇਹ ਗੱਲ ਸੱਚ ਹੈ, ਤੈਅ ਹੈ ਵੀ ਜਿੰਨੀ ਖੁਸ਼ੀ ਓਨੀ ਹੀ ਗਮੀ, ਇਹ ਬਰਾਬਰ ਹੈ ਜੀ। ਮਹਾਰਾਜ ਦੇ ਬਚਨ ਆਪ ਜੀ ਪੜ੍ਹਦੇ ਹੋ, ਦੁੱਖ ਸੁੱਖ ਦੋਨੋਂ ਸਮ ਕਰ ਜਾਂਦਾ। ਸਮ ਦਾ ਅਰਥ ਹੁੰਦਾ ਬਰਾਬਰ।
ਭਾਵ ਕਿ ਜਿੰਨੇ ਦੁੱਖ ਓਨੇ ਸੁੱਖ, ਜਿੰਨੇ ਸੁੱਖ ਓਨੇ ਦੁੱਖ, ਇਹ ਬਰਾਬਰ ਨੇ। ਕਹਿਣ ਤੋਂ ਮੁਰਾਦ ਇਹ ਹੈ ਵੀ ਖੁਸ਼ੀ ਸਾਰਿਆਂ ਦੇ ਘਰਾਂ 'ਚ ਆਉਂਦੀ ਹੈ, ਆਉਣੀ ਚਾਹੀਦੀ ਹੈ। ਮਹਾਰਾਜ ਜੀ ਕਿਰਪਾ ਕਰਨ, ਸਾਡੇ ਸਾਰੇ ਘਰਾਂ 'ਚ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ। ਪਰ ਜਿਹੜੀਆਂ ਖੁਸ਼ੀਆਂ ਸਾਨੂੰ ਗੁਰੂ ਸਾਹਿਬ ਨੇ ਦਿੱਤੀਆਂ ਉਹਦੇ 'ਚ ਅਸੀਂ ਰਾਜੀ ਰਹੀਏ ਬਸ। ਵੀ ਬਹੁਤਾ ਸਾਨੂੰ ਢੋਲ ਢਮੱਕੇ ਵੀ ਅਗਰ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ ਵੀ ਅਸੀਂ ਬਹੁਤ ਖੁਸ਼ ਹਾਂ ਜੀ, ਵੀ ਹਾਂ ਜੀ ਅੱਧੀ ਅੱਧੀ ਰਾਤ ਤੱਕ ਡੀਜੇ ਚਲਾਈ ਜਾਂਦੇ, ਨਾ ਸੌਣ ਨਾ ਸੌਣ ਦੇਣ ਲੋਕਾਂ ਨੂੰ। ਕਹਿੰਦੇ ਜੀ ਵਿਆਹ ਸੀਗਾ ਵੀ ਫਿਰ ਕੀ ਹੋਊਗਾ, ਵਿਆਹ ਹੀ ਆ। ਫਿਰ ਉਹ ਤੋਂ ਬਾਅਦ 'ਚ ਥੋੜ੍ਹੇ ਚਿਰ ਬਾਅਦ ਹੀ ਕਲੇਸ਼ ਪੈ ਜਾਂਦਾ, ਫਿਰ ਫਿਰ ਚੀਕਦੇ ਆ, ਫਿਰ ਰੋਂਦੇ ਆ, ਚੀਕਾਂ ਮਾਰਦੇ ਆ। ਫਿਰ ਫਿਰ ਅਰਦਾਸਾਂ ਕਿਹਦੇ ਕੋਲੇ? ਗੁਰੂ ਕੋਲ। ਫਿਰ ਗੁਰੂ ਕਹਿੰਦਾ ਹੋਊ ਭਾਈ ਪਹਿਲਾਂ ਤਾਂ ਰਜਾ ਜਿਹਾ ਚੱਲੇ ਨਹੀਂ, ਹੁਕਮ ਚੱਲ ਚੱਲ ਪੈਂਦੇ, ਕਾਹਨੂੰ ਆਇਆ ਹੁੰਦਾ। ਕਹਿਣ ਤੋਂ ਮੁਰਾਦ ਇਹ ਹੈ ਗੁਰੂ ਸਵਾਰਿਓ ਵੀ ਓਨੀ ਖੁਸ਼ੀ ਮਨਾਈਏ ਜਿੰਨੀ ਸਾਨੂੰ ਲੋੜ ਹੈ, ਓਨਾ ਅਸੀਂ ਦੁੱਖ ਮਨਾਈਏ ਜਿੰਨਾ ਸਾਨੂੰ ਲੋੜ ਹੈ। ਬਹੁਤਾ ਸੁੱਖ ਦੇ ਸੁੱਖ ਨਹੀਂ ਮਨਾਉਣਾ, ਦੁੱਖ ਵਿੱਚ ਦੁੱਖ ਨਹੀਂ ਮਨਾਉਣਾ। ਬਹੁਤ ਸਾਰੀਆਂ ਸਾਖੀਆਂ ਸਾਨੂੰ ਇਤਿਹਾਸ ਦੇ ਵਿੱਚੋਂ ਮਿਲ ਜਾਂਦੀਆਂ ਵੀ ਇੱਕ ਵਾਰ ਪਤਾ ਕੀ ਹੋਇਆ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਜੀਵਨ ਦੇ ਸੰਬੰਧ ਨਾਲ ਹੀ ਜੁੜੇ ਆ। ਇੱਕ ਨਾ ਭਾਈ ਭਿਖਾਰੀ ਜੀ ਹੋਏ ਨੇ, ਇੱਕ ਭਾਈ ਭਿਖਾਰੀ ਜੀ ਕਹਿੰਦੇ ਵੀ ਇਹ ਸਿੱਖ ਨੇ ਕਿਹਾ, ਕਹਿੰਦੇ ਮਹਾਰਾਜ, ਕਹਿੰਦੇ ਭਾਣੇ 'ਚ ਕਿਵੇਂ ਰਹੀਦਾ? ਗੁਰੂ ਸਾਹਿਬ ਜੀ ਕਹਿੰਦੇ ਭਾਈ ਸਾਡੇ ਸਿੱਖ ਦੇ ਘਰੇ ਚਲੇ ਜਾਓ, ਤੁਹਾਨੂੰ ਪਤਾ ਲੱਗ ਜੂ ਵੀ ਕਿਵੇਂ ਰਹੀਦਾ। ਹੁਣ ਉਹ ਸਿੱਖ ਦੇ ਜਦੋਂ ਘਰੇ ਗਏ, ਭਾਈ ਭਿਖਾਰੀ ਜੀ ਦੇ ਘਰੇ ਚਲੇ ਗਏ। ਭਾਈ ਭਿਖਾਰੀ ਜੀ ਦੇ ਨਾ ਮੁੰਡੇ ਦਾ ਵਿਆਹ ਹੈ। ਜਦੋਂ ਮੁੰਡੇ ਦਾ ਵਿਆਹ, ਉਹ ਜਾ ਕੇ ਦੇਖਦਾ ਵੀ ਮਠਿਆਈ ਬਣ ਰਹੀ ਹੈ, ਮਠਿਆਈਆਂ ਪੱਕ ਰਹੀਆਂ, ਵੀ ਬੜਾ ਇਕੱਠ ਹੈ, ਵੀ ਸਾਰੇ ਖੁਸ਼ੀ ਮਨਾ ਰਹੇ ਨੇ। ਉਹ ਕਹਿੰਦਾ ਜੀ ਮੈਂ ਭਾਈ ਭਿਖਾਰੀ ਨੂੰ ਮਿਲਣਾ ਹੈ। ਤੇ ਭਾਈ ਭਿਖਾਰੀ ਜੀ ਪਤਾ ਕੀ ਕਰੀ ਜਾਂਦੇ ਆ, ਉਹ ਸਿਰੇ ਤੇ ਘਰ ਦੇ ਬੈਕ ਸਾਈਡ ਤੇ ਨਾ ਇੱਕ ਖੂੰਜੇ ਜਿਹੇ 'ਚ ਬੈਠੇ ਆ, ਉੱਥੇ ਨਾ ਪੱਲੀਆਂ ਸੌਂਈ ਜਾਂਦੇ ਆ ਬੈਠੇ ਉਹ। ਉਹ ਸੋਚ ਕੇ ਹੈਰਾਨ ਹੋ ਗਿਆ ਵੀ ਤੇਰੇ ਪੁੱਤ ਦਾ ਵਿਆਹ ਹੈ, ਵੀ ਤੂੰ ਪੱਲੀਆਂ ਬਣਾਈ ਜਾ ਰਿਹਾ। ਉਹ ਕਹਿੰਦੇ ਵੀ ਤੁਸੀਂ ਪੱਲੀਆਂ ਕਾਹਤੋਂ ਬਣਾਉਂਦੇ ਹੋ? ਕਹਿੰਦੇ ਲੈ ਇਹਦੀ ਵੀ ਲੋੜ ਪੈ ਸਕਦੀ ਹੈ, ਹੈ ਨਾ ਭਾਣਾ। ਉਹ ਧਿਆਨ ਨਾਲ ਸੁਣਿਓ ਗੱਲ, ਕਹਿੰਦਾ ਇਹਦੀ ਵੀ ਲੋੜ ਪੈ ਸਕਦੀ ਹੈ। ਹੁਣ ਕਹਿੰਦੇ ਪੁੱਤ ਦਾ ਵਿਆਹ ਹੋਵੇ, ਪਿਓ ਦੀ ਅੱਡੀ ਨਹੀਂ ਲੱਗਦੀ ਜੀ, ਬਹੁਤ ਖੁਸ਼ੀ ਮਨਾਉਂਦਾ ਨਾ ਆਪਦੇ ਪੁੱਤ ਦੇ ਵਿਆਹ ਦੇ, ਪਿਓ ਐਂ ਭੱਜਿਆ ਫਿਰਦਾ। ਉਹ ਬੈਠਾ ਭਾਈ ਭਿਖਾਰੀ ਜੀ ਆਰਾਮ ਨਾਲ ਵੀ ਕੋਈ ਗੱਲ ਨਹੀਂ, ਹਾਂ ਮਠਿਆਈਆਂ ਬਣ ਰਹੀਆਂ ਠੀਕ ਹੈ ਬਸ। ਤੇ ਦੂਜੇ ਦਿਨ ਕੀ ਹੋਇਆ, ਕਹਿੰਦੇ ਵੀ ਕਿੱਥੋਂ ਆਇਆ? ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲ ਉੱਠ ਕੇ ਉਹਨੇ ਸੇਵਾ ਕੀਤੀ, ਚਲੋ ਸਤਿਕਾਰ ਕੀਤਾ। ਮੈਂ ਸੰਖੇਪ ਜਿਹੀ ਗੱਲ ਕਰਾਂ, ਆਪਣਾ ਸਮਾਂ ਹੋ ਗਿਆ। ਕਹਿੰਦੇ ਵੀ ਜਦੋਂ ਵਿਆਹ ਰੱਖਿਆ ਹੋਇਆ, ਉਹ ਕਹਿੰਦਾ ਵੀ ਤੁਸੀਂ ਐਂ ਕਰਿਓ ਵੀ ਹੁਣ ਜਾਇਓ ਨਾ, ਵੀ ਕੱਲ੍ਹ ਨੂੰ ਆਪਣੇ ਨਾ ਜਿਹੜਾ ਹੈ ਤੇ ਉਹ ਜੰਝ ਜਾਣੀ ਹੈ, ਵੀ ਭਾਵੇਂ ਕਿ ਬਰਾਤ ਜਾਣੀ ਹੈ, ਤੇ ਵੀ ਤੁਸੀਂ ਨਾਲ ਚੱਲਿਓ। ਤੇ ਗੁਰੂ ਸਰੋ ਦੂਏ ਦਿਨ ਜੰਝ ਗਈ। ਜਦੋਂ ਜੰਝ ਗਈ ਤੇ ਬਰਾਤ ਗਈ ਤੇ ਵਿਆਹ ਕੇ ਲਿਆਏ ਮੁੰਡੇ ਨੂੰ। ਜਦੋਂ ਵਿਆਹ ਕੇ ਲਿਆਏ, ਆਥਣੇ ਸ਼ਾਮ ਨੂੰ ਕਹਿੰਦੇ ਪੁੱਤ ਦੇ ਨਾ ਸੂਲ ਉੱਠਦਾ, ਸੂਲ ਵਿੱਚ ਆਉਂਦਾ ਦਰਦ, ਪੁੱਤ ਦੇ ਦਰਦ ਉੱਠਿਆ, ਦਰਦ ਉੱਠਣ ਦੇ ਨਾਲ ਪੁੱਤ ਦੀ ਮੌਤ ਹੋ ਜਾਂਦੀ ਹੈ। ਬੋਲੋ ਸਤਿਨਾਮ ਸ੍ਰੀ। ਦੇਖੋ ਪਹਿਲੇ ਦਿਨ ਵਿਆਹ ਸੀਗਾ ਤੇ ਆਥਣੇ ਸ਼ਾਮ ਨੂੰ ਹੀ ਮਤਲਬ ਕਿ ਮੌਤ ਹੋ ਗਈ। ਹੁਣ ਜਿਹੜੇ ਭਾਈ ਭਿਖਾਰੀ ਜੀ ਬੈਠੇ ਸੀ, ਕੋਈ ਖੁਸ਼ੀ ਨਹੀਂ ਸੀ। ਹੁਣ ਜਦੋਂ ਪੁੱਤ ਦੀ ਮੌਤ ਹੋ ਗਈ, ਹੁਣ ਉਦਾਸੀ ਕੋਈ ਨਹੀਂ ਚਿਹਰੇ ਤੇ। ਇਹਨੂੰ ਕਹਿੰਦੇ ਆ ਸਿੱਖੀ। ਜਿਹੜੇ ਕਹਿੰਦੇ ਆ ਨਾ ਵੀ ਜੀ ਸਿੱਖੀ ਕਮਾਉਣੀ ਬਹੁਤ ਔਖੀ ਹੈ, ਵੀ ਜਿਨ੍ਹਾਂ ਸਿੱਖਾਂ ਨੇ ਕਮਾਈ ਉਹਨਾਂ ਉਹਨਾਂ ਲਈ ਔਖੀ ਨਹੀਂ ਸੀ? ਸੌਖੀ ਹੈ, ਕੋਈ ਔਖੀ ਨਹੀਂ ਹੈ। ਬਸ ਫਰਕ ਇਤਨਾ ਕੁ ਹੈ ਵੀ ਗੁਰੂ ਦੇ ਹੁਕਮ ਅਨੁਸਾਰ ਚੱਲਣਾ ਬਸ, ਹਨਾ। ਜਿਵੇਂ ਭਾਈ ਗੁਰਦਾਸ ਜੀ ਦੇ ਬਚਨ ਨੇ, ਕਹਿੰਦੇ ਸੇਵਕ ਹੋਏ ਸੰਜੀਵ, ਬੜਾ ਪਿਆਰਾ ਸ਼ਬਦ ਹੈ, ਸੇਵਕ ਹੋਏ ਸੰਜੀਵ ਨਾ ਹੱਸਣ ਨਾ ਰੋਵਣਾ, ਦਰ ਦਰਵੇਸ਼ ਰਸੀਦ ਪਿਰਮ ਰਸ ਭੋਵਣਾ। ਕਹਿੰਦੇ ਵੀ ਐਸਾ ਸਿੱਖ ਹੋਵੇ ਵੀ ਖੁਸ਼ੀ ਦੇ ਵਿੱਚ ਖੁਸ਼ੀ ਨਹੀਂ ਮਨਾਉਣੀ ਤੇ ਦੁੱਖ ਦੇ ਵਿੱਚ ਦੁੱਖ ਨਹੀਂ ਮਨਾਉਣਾ। ਹੁਣ ਇਹ ਭਾਈ ਭਿਖਾਰੀ ਜੀ ਤੋਂ ਸਮਝਿਆ ਜਾ ਸਕਦਾ ਹੈ ਵੀ ਪੁੱਤ ਦਾ ਵਿਆਹ ਸੀ ਤਾਂ ਇਹ ਪੱਲੀਆਂ ਸਈਆਂ ਨੂੰ ਜਿਹੜੀਆਂ ਪੱਲੀਆਂ ਬਣਾ ਰਿਹਾ ਸੀ ਉਸ ਦੇ ਸੱਥਰ ਵਿਛ ਗਿਆ ਘਰ ਦੇ ਵਿੱਚ। ਉਹ ਸਿੱਖ ਕਹਿਣ ਲੱਗਿਆ, ਕਹਿੰਦਾ ਜੀ ਤੁਹਾਨੂੰ ਪਤਾ ਸੀ ਇਸ ਗੱਲ ਦਾ ਵੀ ਮੇਰੇ ਪੁੱਤ ਦੀ ਮੌਤ ਹੋਣੀ ਆ? ਉਹ ਕਹਿੰਦੇ ਵੀ ਨਾ। ਕਹਿੰਦਾ ਜੀ ਤੁਸੀਂ ਤਾਈਓ ਖੁਸ਼ੀ ਨਹੀਂ ਮਨਾਈ? ਉਹ ਕਹਿੰਦੇ ਵੀ ਨਾ। ਕਹਿੰਦਾ ਜੀ ਹੁਣ ਤੁਸੀਂ ਫਿਰ ਰੋ ਵੀ ਨਹੀਂ ਰਹੇ। ਕਹਿੰਦਾ ਰੋਣਾ ਕਾਹਦੇ ਵਾਸਤੇ ਹੈ, ਜਿਸ ਕੀ ਵਸਤ ਸੋਈ ਲੈ ਜਾਏਗਾ। ਕਹਿੰਦੇ ਉਹਦੀ ਵਸਤ ਤੁਸੀਂ ਲੈ ਗਏ, ਹੁਣ ਮੈਂ ਮੇਰਾ ਥੋੜ੍ਹੀ ਕੁਛ ਹੈਗਾ। ਇਹਨੂੰ ਕਹਿੰਦੇ ਆ ਸਿੱਖੀ। ਨਾ ਖੁਸ਼ੀ ਮਨਾਈ ਤੇ ਨਾ ਦੁੱਖ ਮਨਾਇਆ। ਜਿਹੜਾ ਸ਼ਬਦ ਅਸੀਂ ਪੜ੍ਹਦੇ ਹਾਂ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜਿਹੜਾ ਸਿੱਖ ਗੁਰੂ ਸਵਰੋਂ ਦੁੱਖ ਹੁੰਦਿਆਂ ਹੋਇਆਂ ਵੀ ਦੁੱਖ ਨਾ ਨਾ ਮਾਣੇ, ਅਸਲ 'ਚ ਉਹੀ ਹੀ ਸਿੱਖ ਹੈ। ਇਹ ਕਮਾਉਣਾ ਬਹੁਤ ਔਖਾ ਹੈ ਗੁਰੂ ਸਾਹਿਬ। ਸੋ ਸਤਿਗੁਰੂ ਜੀ ਆਪਾਂ ਬਚਨ ਕਰ ਰਹੇ ਸੀ, ਇੱਥੇ ਪੜ੍ਹ ਰਹੇ ਸੀ, ਕਵੀ ਜੀ ਦੱਸ ਰਹੇ ਵੀ ਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਬੜੀਆਂ ਖੁਸ਼ੀਆਂ ਨੇ, ਬੜਾ ਆਨੰਦ ਹੈ ਚੱਲ ਰਿਹਾ ਹੈ। ਕਹਿੰਦੇ ਉਹ ਆਨੰਦ, ਉਹ ਖੁਸ਼ੀ ਵੀ ਗੁਰਮਤਿ ਦੇ ਵਿੱਚ ਰਹਿ ਕੇ ਹੀ ਨਿਭਾ ਰਹੇ ਆ ਸਾਰੇ। ਗੁਰੂ ਅਰਜਨ ਦੇਵ ਜੀ ਮਹਾਰਾਜ, ਮਾਤਾ ਗੰਗਾ ਜੀ, ਸਾਰਾ ਪਰਿਵਾਰ ਜਿਹੜਾ ਹੈ ਗੁਰਮਤਿ ਦੇ ਅਨੁਸਾਰ, ਵੀ ਗੁਰਮਤਿ ਦੇ ਅਨੁਸਾਰ ਹੀ ਸਾਰਾ ਕੁਝ ਹੋ ਰਿਹਾ ਹੈ। ਇੱਥੇ ਸ਼ਬਦ ਵਰਤਿਆ ਸਭ ਸੰਗ੍ਰਹਿ ਸੋਚ ਕਰੰਤ ਪਏ, ਵੀ ਸਾਰੇ ਕਹਿੰਦੇ ਭਾਈ ਇਸ ਤਰ੍ਹਾਂ ਜਿਹੜਾ ਸੋਚ ਸੰਗ੍ਰਹਿ ਕਰਦੇ, ਇਕੱਠਾ ਕਰਦੇ ਪਏ ਨੇ। ਹਿੱਤ ਵਾਵੇ ਉਸਾਹੇ ਆਨੰਦ ਲਏ, ਸਾਰੇ ਆਨੰਦ ਮਾਨ ਰਹੇ ਹਨ ਜੀ।
ਹਿੱਤਾ ਸ੍ਰੀ ਗੁਰ ਸੰਗੈ ਸੰਗਤ ਹੈ।
ਇਸ ਤਰ੍ਹਾਂ ਕਹਿੰਦੇ ਭਾਈ ਗੁਰੂ ਸਾਹਿਬ ਜੀ ਵੀ ਜਿਹੜੇ ਆ ਸੰਗਤ ਦੇ ਵਿੱਚ ਬੈਠੇ ਹਨ ਜੀ।
ਮਿਸ਼ਟਾਨ ਮੰਗਾਏ ਉਹ ਮੰਗਤ ਹੈ।
ਮਿਸ਼ਟਾਨ ਦਾ ਭਾਵ ਹੁੰਦਾ ਮਿੱਠਾ। ਕਹਿੰਦੇ ਮਠਿਆਈ ਜਿਹੜੀ ਹੈ ਤੇ ਉਹ ਮਤਲਬ ਕਿ ਲਿਆਂਦੀ ਜਾ ਰਹੀ ਹੈ, ਮਠਿਆਈਆਂ ਵਰਤਾਈਆਂ ਜਾ ਰਹੀਆਂ ਨੇ, ਮਠਿਆਈਆਂ ਵੀ ਛਕ ਰਹੇ ਹੈ। ਚਲੋ ਖੁਸ਼ੀ ਹੈ, ਆਨੰਦ ਆਨੰਦ ਦੇ ਵਿੱਚ ਬੈਠੇ ਹੋਏ ਹਨ ਜੀ।
ਪਿਤਾ ਥਾਨ ਥਪਿਓ ਹਰਿ ਮੰਦਰ ਕਾ।
ਇਧਰੋਂ ਸਤਿਗੁਰੂ ਧੰਨ ਸਾਹਿਬ ਗੁਰੂ, ਇੱਥੇ ਪਿਤਾ ਸ਼ਬਦ ਵਰਤਿਆ ਹੈ, ਹਰਗੋਬਿੰਦ ਸਾਹਿਬ ਮਹਾਰਾਜ ਦੇ ਪਿਤਾ ਜੀ ਧੰਨ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਹਰਿਮੰਦਰ ਕੋ, ਭਾਵ ਕਿ ਹਰਿਮੰਦਰ ਸਾਹਿਬ ਦੇ ਵੱਲ ਜਾਣਾ ਕਰਦੇ ਹਨ ਜੀ।
ਹਿੱਤਾ ਪੂਜਨ ਕੇ ਚਲ ਸੁੰਦਰ ਕਾ।
ਪੂਜਨ ਦਾ ਭਾਵ ਹੁੰਦਾ ਹੈ ਪੂਜ, ਪੂਜਨ ਦਾ ਭਾਵ ਹੈ ਪਾਠ ਕਰਨਾ, ਸਿਮਰਨ ਕਰਨਾ, ਬੰਦਗੀ ਕਰਨੀ। ਜਿਵੇਂ ਅਸੀਂ ਸ਼ਬਦ ਪੜ੍ਹਦੇ ਹਾਂ ਵੀ ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਏ। ਇਹ ਗੱਲ ਦਾ ਧਿਆਨ ਰੱਖਣਾ, ਜਿੱਥੇ ਵੀ ਪੂਜਾ ਸ਼ਬਦ ਆਉਂਦਾ ਹੈ ਜਾਂ ਪੂਜਾ ਦੀ ਗੱਲ ਆਉਂਦੀ ਹੈ, ਪੂਜਾ ਦਾ ਭਾਵ ਇਹ ਨਹੀਂ ਵੀ ਧੂਪ ਬੱਤੀਆਂ ਚੱਕ ਕੇ ਜੋਤਾਂ ਲਾ ਕੇ ਪੂਜਾ ਕਰੀ ਜਾਵੇ ਜਾਂ ਕੋਈ ਮਾਲਾ ਵਰਤੀ ਜਾਵੇ ਜਾਂ ਕੋਈ ਹੋਰ ਹਵਨ ਕੀਤੇ ਜਾਣ, ਨਾ। ਪੂਜਾ ਦਾ ਭਾਵ ਹੈ ਨਾਮ ਜਪਣਾ, ਪੂਜਾ ਦਾ ਭਾਵ ਹੈ ਸਿਮਰਨ ਕਰਨਾ। ਕਿਉਂ? ਕਿਉਂਕਿ ਅਸੀਂ ਗੁਰਬਾਣੀ ਦੇ ਅਨੁਸਾਰ ਹੀ ਚੱਲਣਾ। ਹੁਣ ਹਰਿਮੰਦਰ ਸਾਹਿਬ ਦੇ ਵਿੱਚ ਕੀ ਹੋ ਰਹੀ ਹੈ? ਪੂਜਾ ਹੋ ਰਹੀ ਹੈ। ਉੱਥੇ ਕੀ ਹੁੰਦਾ ਹੈ? ਹਰਿਮੰਦਰ ਸਾਹਿਬ ਦੇ ਵਿੱਚ ਦਿਨ ਰਾਤ ਕੀਰਤੀ ਹੋ ਰਹੀ ਹੈ, ਕੀਰਤਨ ਹੁੰਦਾ ਹੈ। ਕੀਰਤਨ ਕਰਨਾ ਹੀ ਪੂਜਾ ਹੈ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਏ। ਸੋ ਗੁਰੂ ਸਰੋ ਇੱਥੇ ਇਹਨਾਂ ਸ਼ਬਦਾਂ ਦੇ ਨਾਲ ਸਮਾਪਤੀ ਹੈ ਜੀ। ਰਹਿੰਦੇ ਪ੍ਰਸੰਗ ਨੂੰ ਆਪਾਂ ਕੱਲ੍ਹ ਦੇ ਦੀਵਾਨ ਦੇ ਵਿੱਚ ਸਰਵਣ ਕਰਾਂਗੇ ਵੀ ਇਹ ਸਾਰੀਆਂ ਤਿਆਰੀਆਂ ਹੋ ਰਹੀਆਂ। ਦੂਜੇ ਪਾਸੇ ਚੰਦੂ ਪਾਪੀ ਦਾ ਬੈਰ ਵਧ ਰਿਹਾ ਹੈ। ਬੈਰ ਕਿਉਂ ਵਧ ਰਿਹਾ ਹੈ, ਇਹ ਆਪ ਜੀ ਨੂੰ ਪਤਾ ਹੀ ਹੈ ਵੀ ਲੜਕੀ ਦਾ ਰਿਸ਼ਤਾ ਜਿਹੜਾ ਤੇ ਉਹ ਵਾਪਸ ਕਰ ਦਿੱਤਾ। ਗੁਰੂ ਸਾਹਿਬ ਜੀ ਨੇ ਰਿਸ਼ਤਾ ਜਿਹੜਾ ਹੈ ਉਹ ਨਰੈਣ ਦਾਸ ਦੇ ਨਾਲ, ਪਰਿਵਾਰ ਦੇ ਨਾਲ, ਸਿੱਖ ਦੇ ਪਰਿਵਾਰ ਦੇ ਨਾਲ ਜੋੜਿਆ ਹੈ ਤੇ ਚੰਦੂ ਪਾਪੀ ਦਾ ਬੈਰ ਵਧ ਰਿਹਾ। ਕੱਲ੍ਹ ਨੂੰ ਆਪਾਂ ਪ੍ਰਸੰਗ ਸਰਵਣ ਕਰਾਂਗੇ ਜੀ ਵੀ ਚੰਦੂ ਪਾਪੀ ਦਾ ਬੈਰ ਵਧ ਰਿਹਾ ਜਿਹੜਾ, ਉਹ ਅਗਲਾ ਪ੍ਰਸੰਗ ਜਿਹੜਾ ਹੈ ਤੇ ਆਪਾਂ ਸ਼ੁਰੂ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਸਾਡੀ ਸਾਰਿਆਂ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰਨ ਜੀ। ਸਾਡੇ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਹੋ ਸਕਣ ਜੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਆਖਦੇ ਹਾਂ ਜੋ ਸੰਗਤਾਂ ਬੜੀ ਸਰਧਾ ਭਾਵਨਾ ਦੇ ਨਾਲ ਗੁਰੂ ਦੇ ਦਰ ਤੇ ਪਹੁੰਚਦੇ ਹੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।